ਆਪਾਂ ਅਕਸਰ ਵੇਖਿਆ ਕਿ ਜਿਹੜੀਆਂ ਪਾਰਟੀਆਂ ਨੇ ਨਾ, ਰਾਜਨੀਤਿਕ ਪਾਰਟੀਆਂ, ਉਹ ਨਾ ਕਮੈਂਟ ਕਰਦੀਆਂ ਰਹਿੰਦੀਆਂ ਨੇ ਇੱਕ ਦੂਜੇ ਤੇ। ਜਿਵੇਂ ਆਪਣੇ ਕੋਲੇ ਕਈ ਵਾਰੀ ਕੋਈ ਕਮੈਂਟ ਆ ਜਾਂਦਾ ਜਿਹੜਾ ਆਪਣੀ ਖਬਰ ਦੇ ਨਾਲ ਜੁੜਿਆ ਨਹੀਂ ਹੁੰਦਾ, ਤੇ ਕਈ ਰਾਜਨੀਤਿਕ ਨੇਤਾ ਨੇ ਉਹ ਕਮੈਂਟ ਕਰਦੇ ਰਹਿੰਦੇ ਨੇ ਦੂਸਰੀ ਪਾਰਟੀ ਤੇ ਹੋ ਗਿਆ। ਇੱਥੇ ਇੱਕ ਬੀਬੀ ਨੇ, Shama Mohammed, ਕਾਂਗਰਸ ਤੋਂ ਨੇ, ਤੇ ਉਹਨਾਂ ਨੇ ਆਪਣੇ ਕ੍ਰਿਕਟਰ Rohit Sharma ਤੇ ਕਮੈਂਟ ਕਰਤਾ। ਹੁਣ ਉਹ ਕਮੈਂਟ ਜਿਹੜਾ ਇੱਕ ਤਰ੍ਹਾਂ ਦਾ ਬਾਡੀ ਸ਼ੇਮਿੰਗ ਕਹਿ ਲਓ, ਜਦੋਂ ਆਪਾਂ ਕਿਸੇ ਦੇ ਸਰੀਰ ਨੂੰ ਲੈ ਕੇ ਜਾਂ ਕਿਸੇ ਦੀ ਦਿੱਖ ਨੂੰ ਲੈ ਕੇ ਕੁਛ ਮਾੜਾ ਮੋਟਾ ਕਹਿੰਦੇ ਹਾਂ, ਆਲੋਚਨਾ ਕਰਦੇ ਹਾਂ, ਤੇ ਉਹ ਤੁਹਾਨੂੰ ਪਤਾ ਕਿ ਰਾਜਨੀਤਿਕ ਦੂਜੀਆਂ ਪਾਰਟੀਆਂ ਨੂੰ ਚੱਕ ਵੀ ਲੈਂਦੀਆਂ, ਉਹਨਾਂ ਕੋਲ ਤਾਂ ਇੱਕ ਮੁੱਦਾ ਵੀ ਬਣ ਜਾਂਦਾ ਹੈ, ਮੌਜ਼ੂ ਵੀ ਬਣ ਜਾਂਦਾ। ਪਰ ਜੇ ਇੱਕ ਆਪ ਦੇ ਲਿਹਾਜ਼ ਨਾਲ ਦੇਖੀਏ, ਨਿੱਜੀ ਨਾਲ ਲਿਹਾਜ਼ ਨਾਲ ਦੇਖੀਏ, ਤਾਂ ਇਹ ਚੀਜ਼ ਬੁਰੀ ਵੀ ਆ। ਤੁਸੀਂ ਅਗਲੇ ਦੀ ਕਲਾ ਦੇਖੋ, ਹੈ ਨਾ, ਅਗਲੇ ਦੀ ਦਿੱਖ ਨਾ ਦੇਖੋ। ਤੇ ਹੁਣ ਉਹ ਬੀਬੀ ਨੇ ਚਲੋ ਕਮੈਂਟ ਕੀਤੇ ਤੇ ਫਿਰ ਡਿਲੀਟ ਵੀ ਕਰਨੇ ਪਏ ਬਾਅਦ ਚ।
ਨਹੀਂ, ਆਹ ਸ਼ਬਦ ਹੁਣ ਨਵੇਂ ਆ ਗਏ ਨੇ, ਬਾਡੀ ਸ਼ੇਮਿੰਗ ਵਗੈਰਾ।
ਜੀ।
ਸਾਡੇ ਤਾਂ ਛੋਟੇ ਹੁੰਦੇ ਆ, ਉਹ ਜੇ ਕੋਈ ਭਾਰਾ ਹੁੰਦਾ ਸੀ ਕਹਿੰਦੇ ਵੇਖ ਕਿਵੇਂ ਫਿਟਿਆ, ਤੇ ਜੇ ਕੋਈ ਕਾਂਗੜੀ ਜਿਹਾ ਹੁੰਦਾ ਸੀ ਤੇ ਕਹਿੰਦੇ ਉਹ ਬੱਲੇ ਭਲਵਾਨ ਆ ਉਹਦਾ
ਹੂੰ ਜੀ, ਉਲਟਾ ਸੀ, ਕਾਲੇ ਨੂੰ ਗੋਰਾ ਤੇ ਗੋਰੇ ਨੂੰ ਕਾਲਾ।
ਹਾਂ, ਮਤਲਬ ਕਿ ਬਾਈ ਸਾਰਾ ਸਿਸਟਮ ਇਦਾਂ ਦਾ ਸੀਗਾ ਤਾਂ ਇਹ ਆ ਕਿ ਦੇਖੋ, ਇਹ ਨਹੀਂ ਹੈ ਕਿ ਰੋਹਿਤ ਕੋਈ ਰੱਬ ਦਾ ਰੂਪ ਆ।
ਜੀ। ਹੂੰ
ਰੋਹਿਤ ਇੰਡੀਆ ਦਾ ਕੈਪਟਨ ਆ, ਠੀਕ ਹੈ ਸਭ ਇੰਡੀਆ ਦਾ ਕੈਪਟਨ ਆ ਤਾਂ ਇਹਦਾ ਮਤਲਬ ਕਿ ਪਬਲਿਕ ਫਿਗਰ ਆ।
ਜੀ। ਬਿਲਕੁਲ।
ਉਹਦੀ ਗੇਮ ਦੀ ਪਰਫਾਰਮੈਂਸ ਦੀ ਆਲੋਚਨਾ ਹੋ ਸਕਦੀ ਹੈ।
ਜੀ।
ਠੀਕ ਹੈ ਜੀ, ਹੁਣ ਪਰ ਗੱਲ ਇਹ ਆ ਕਿ ਦੇਖੋ, ਇੱਕ ਆਲੋਚਨਾ ਹੁੰਦੀ ਆ ਜੇਕਰ ਵੀ ਮੰਨ ਲਓ ਕੋਈ ਬੰਦਾ ਟੀਮ 'ਚ ਚੁਣਿਆ ਗਿਆ, ਅਸੀਂ ਉਹਦੀ ਫਿਟਨੈਸ ਨੂੰ ਲੈ ਕੇ ਕਿੰਤੂ ਪਰੰਤੂ ਕਰ ਲਈਏ ਕਿ ਜਿਹੜੀ ਅੱਜ ਦੀ ਕ੍ਰਿਕਟ ਆ ਉਹਦੇ 'ਚ ਹੁਣ ਅਰਜਨ ਰਾਣਾ ਤੁੰਗਾ ਵਰਗਿਆਂ ਦਾ ਦੌਰ ਨਹੀਂ ਹੈ, ਭਾਰੇ ਬੰਦਿਆਂ ਦਾ ਦੌਰ ਨਹੀਂ ਹੈ।
ਬਿਲਕੁਲ। ਹੂੰ ਹੂੰ ਜੀ ਜੀ।
ਫਿਟਨੈਸ ਬੜੀ ਮਾਇਨੇ ਰੱਖਦੀ ਹੈ ਕਿਉਂਕਿ ਅੱਜ ਦੀ ਕ੍ਰਿਕਟ ਤੇਜ਼ ਬੜੀ ਆ।
ਤੇਜ਼ ਤਰਾਰ ਬੜੀ ਹੈ, ਬਿਲਕੁਲ।
ਪਰ ਜਦੋਂ ਕੋਈ ਕੈਪਟਨ ਬਣ ਕੇ ਤਿੰਨ ਮੈਚ ਆਲਰੇਡੀ ਜਿੱਤ ਚੁੱਕਾ, ਸੈਮੀ 'ਚ ਅੱਜ ਉਹਨਾਂ ਦੀ ਟੱਕਰ ਚੱਲਣ ਡਈ ਆ ਆਸਟ੍ਰੇਲੀਆ ਨਾਲ, ਗੁੱਲੀਆਂ ਨਹੀਂ ਡਿੱਗੀਆਂ, ਨਹੀਂ ਤਾਂ ਤੀਜੀ ਵਿਕਟ ਵੀ ਡਿੱਗ ਚੱਲੀ ਸੀ।
ਹੂੰ ਜੀ।
ਉਹ ਗੇਂਦ ਵਿਕਟਾਂ ਨੂੰ ਟਕਰਾ ਕੇ ਤੇ ਉਹ ਗੁੱਲੀਆਂ ਹੀ ਨਹੀਂ ਡਿੱਗੀਆਂ।
ਹੂੰ
ਇਹ ਵੀ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਕਈ ਵਾਰ।
<laughs> ਜੀ ਜੀ।
ਇੰਡੀਆ ਨੂੰ ਨਹੀਂ ਤਾਂ ਤੀਜੀ ਵਿਕਟ ਮਿਲ ਜਾਣੀ ਸੀ। ਬਈ ਐਡਾ ਤਗੜਾ ਮੈਚ ਆ, ਜਾਂ ਤੇ ਕਿੰਤੂ ਪਰੰਤੂ ਉਦੋਂ ਕਰਦੇ ਹੋ ਕਿ ਭਾਈ ਇਹ ਬੰਦਾ ਫਿੱਟ ਨਹੀਂ ਹੈਗਾ, ਇਹਦਾ ਜੋ ਵੀ ਯੋ-ਯੋ ਟੈਸਟ ਵਗੈਰਾ ਹੁੰਦਾ ਉਹ ਲੈ ਕੇ ਇਹਨੂੰ ਚੁਣਿਆ ਜਾਣਾ ਚਾਹੀਦਾ।
ਹੂੰ ਜੀ ਜੀ। ਹੂੰ
ਪਰ ਜਦੋਂ ਟੀਮ ਸੈਮੀ 'ਚ ਪਹੁੰਚ ਗਈ, ਇੱਕ ਸ਼ਾਮ ਪਹਿਲਾਂ ਇਸ ਤਰ੍ਹਾਂ ਦਾ ਪੁਆੜਾ ਪਾਉਣ ਦਾ ਤੁਕ ਕੀ ਆ?
ਬਿਲਕੁਲ।
ਤੇ ਰੋਹਿਤ ਆਪਦੇ ਆਖਰੀ ਪੜਾਅ ਤੇ ਅੱਜ ਨਹੀਂ ਕੱਲ, ਹੈਨਾ, ਅੱਜ ਨਹੀਂ ਤੇ ਕੱਲ ਵੇਖੀ ਤੇਰਾ ਤੁਰ ਜਾਣਾ ਬੱਲ।
ਹੂੰ
ਅੱਜ ਨਹੀਂ ਤੇ ਕੱਲ ਉਹਨੇ ਤੇ ਤੁਰ ਹੀ ਜਾਣਾ ਵੈਸੇ ਹੀ, ਸਮਝਦੇ ਹੋ ਨਾ?
ਜੀ ਹਾਂ, ਬਿਲਕੁਲ।
ਤੁਰ ਜਾਣ ਦਾ ਮਤਲਬ ਕਿ ਟੀਮ ਚੋਂ ਉਹਨੇ ਰੁਖਸਤ ਹੋ ਜਾਣਾ ਹੈ, ਹਾਂਜੀ।
ਰੁਖਸਤ ਹੋ ਜਾਣਾ, ਸਮਾਂ ਕਹਿ ਲਓ ਕਿ ਖੇਡਣ ਦਾ ਆ ਗਿਆ, ਰਿਟਾਇਰਮੈਂਟ ਦਾ ਸਮਾਂ ਆ ਗਿਆ।
ਤਾਂ ਗੱਲ ਇਹ ਆ ਕਿ ਬਈ ਮੇਰੇ ਖਿਆਲ ਦੇ ਨਾਲ ਚਲੋ ਰੋਹਿਤ ਤੇ ਤੇ ਇਸ ਗੱਲ ਦਾ ਅਸਰ ਨਹੀਂ ਹੋਏਗਾ, ਪਰ ਇਹ ਜਿਹੜੀ ਬੇਲੋੜੀ ਕੰਟਰੋਵਰਸੀ ਹੁੰਦੀ ਆ, ਉਧਰੋਂ ਭਾਰਤੀ ਜਨਤਾ ਪਾਰਟੀ ਵਾਲੇ ਬੋਲ ਪਏ ਕਿ ਤੁਹਾਡਾ ਕਪਤਾਨ ਤੇ ਨੱਬੇ ਚੋਣਾਂ ਹਾਰ ਗਿਆ ਲਗਾਤਾਰ Rahul Gandhi ਤੇ, ਤੋ ਮਤਲਬ ਕਿ ਇਹਨੇ ਸਫਾਈ ਵੀ ਦਿੱਤੀ ਆ ਬੀਬੀ ਸ਼ਮਾ ਨੇ ਕਿ ਨਹੀਂ, ਮੈਂ ਕੋਈ ਬਾਡੀ ਸ਼ੇਮਿੰਗ ਬਾਰੇ ਕੋਈ ਇਦਾਂ ਦੀ ਕੋਈ ਗੱਲ ਨਹੀਂ ਕੀਤੀ।
ਹੂੰ ਜੀ ਜੀ ਹੂੰ ਹੂੰ
ਪਰ ਮੈਨੂੰ ਲੱਗਦਾ ਬੇਲੋੜਿਆ ਵਿਵਾਦ ਹੈ, ਕਿਉਂਕਿ ਰੋਹਿਤ ਤੇ ਜਵਾਬ ਨਹੀਂ ਨਾ ਦੇਗਾ, ਉਹ ਉਹਨਾਂ ਤੇ ਪ੍ਰੋਟੋਕਾਲ ਲਾਗੂ ਹੁੰਦਾ, ਉਹ ਇਦਾਂ ਸਿਆਸੀ ਪ੍ਰਤੀਕਰਮਾਂ ਦੇ ਪ੍ਰਤੀਕਰਮ ਨਹੀਂ ਉਹ ਕੋਈ ਦਿੰਦੇ।
ਜੀ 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 ਬਿਲਕੁਲ। ਹੂੰ ਨਹੀਂ ਦਿੰਦੇ ਜੀ।
ਸੋ ਇਸ ਕਰਕੇ ਜੇ ਤੁਸੀਂ ਦੇਖੋ ਕਿ ਸਾਬਕਾ ਖਿਡਾਰੀ ਹਰਭਜਨ ਸਿੰਘ ਜ਼ਰੂਰ ਬੋਲੇ ਨੇ, ਤਾਂ ਕੁਝ ਹੋਰ ਸਾਬਕਾ ਖਿਡਾਰੀ ਵੀ ਹੋ ਸਕਦਾ ਬੋਲਣ, ਪਰ ਰੋਹਿਤ ਨਹੀਂ ਬੋਲੇਗਾ।
ਹੂੰ ਹੂੰ
ਪਰ ਜਿਹੜੇ ਬੀਬੀ ਨੇ ਬੋਲ ਕੇ ਬੋਲ ਇਹ ਸਿਆਪਾ ਖੜਾ ਕੀਤਾ, ਉਹਨੂੰ ਵੀ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ, ਬੇਲੋੜਾ ਵਿਵਾਦ ਹੈ।
ਬਿਲਕੁਲ, ਬਾਅਦ ਚ ਡਿਲੀਟ ਕਰਦੇ ਫਿਰ ਉਹ ਕਮੈਂਟ ਤੇ ਆਪਦੀਆਂ ਪੋਸਟਾਂ, ਫਿਰ ਉਹਦੇ ਨਾਲ ਚੰਗਾ ਹੁੰਦਾ ਕਿ
ਮੈंने ਠੀਕ ਨਹੀਂ ਹੈ ਜੀ। ਬਾਕੀ ਜਿਹੜਾ ਵੀ ਕੋਈ ਪਲੇਅਰ ਹੈ ਉਹਦੀ ਸਿਲੈਕਸ਼ਨ ਤੇ ਕਿੰਤੂ ਪਰੰਤੂ ਕਰੋ ਕੋਈ ਆਲੋਚਨਾ। ਮੈਂ ਜਿਵੇਂ ਕਿਹਾ ਕਿ ਕ੍ਰਿਕਟਰ ਕੋਈ ਭਗਵਾਨ ਨਹੀਂ ਹੈ, ਤੁਸੀਂ ਉਹਦੀ ਆਲੋਚਨਾ ਕਰ ਸਕਦੇ ਹੋ, ਪਰ ਕਿਸ ਮਿਆਰ ਤੇ ਕਰਨੀ ਹੈ, ਕਿਸ ਪੱਧਰ ਤੇ ਕਰਨੀ ਹੈ ਤੇ ਕਿਸ ਵਕਤ ਕਰਨੀ ਹੈ, ਮਾਇਨੇ ਇਹ ਰੱਖਦਾ ਹੈ।
ਜੀ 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 ਬਿਲਕੁਲ। ਹੂੰ ਹੂੰ ਹਾਂ, ਇਹ ਜ਼ਰੂਰ ਆਪਾਂ ਨੂੰ ਚੁਣ ਲੈਣਾ ਚਾਹੀਦਾ। ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ,
ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਕੁਝ ਲੋਕਾਂ ਦੀ ਆਪਣੀ ਪਛਾਣ ਨਹੀਂ ਹੁੰਦੀ ਕਹਿੰਦੇ, ਪਰ ਉਹ ਕਿਸੇ ਮਸ਼ਹੂਰ ਬੰਦੇ ਤੇ ਜਾਂ ਪ੍ਰਸਿੱਧ ਬੰਦੇ ਤੇ ਇੱਦਾਂ ਤੰਜ ਕੱਸਦੇ ਆ।
ਆ ਇਹ ਵੀ ਇਹਨਾਂ ਦੀ ਗੱਲ ਸਹੀ ਹੈ। ਅੱਜ ਕੱਲ੍ਹ ਇਹ ਵੀ ਚੱਲਦਾ ਹੈ, ਇਹ ਵੀ ਚੱਲਦਾ ਹੈ ਕਿ ਬਈ ਮਸ਼ਹੂਰ ਹੋਣ ਲਈ ਕਿਸੇ ਨੂੰ ਬਦਨਾਮ ਕਰ ਦਿਓ, ਇਹ ਵੀ ਫੰਡਾ ਹੈਗਾ ਹੈਗਾ।
ਹੂੰ ਹੂੰ ਜੀ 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 ਬਿਲਕੁਲ ਜੀ। ਅੰਗਦ ਜੀ ਕਹਿ ਰਹੇ ਨੇ ਕਿ ਫਿਟਨੈਸ ਕਰਕੇ ਹੀ ਯੁਵਰਾਜ ਕਹਿੰਦੇ ਵਰਲਡ ਕੱਪ ਨਹੀਂ ਖੇਡ ਸਕਿਆ। ਤੇ ਉਧਰ ਦੀਪ ਕਲੇਰ ਜੀ ਕਹਿ ਰਹੇ ਕਿ ਯੋਗਰਾਜ ਜੀ ਕਹਿੰਦੇ ਨੇ ਕਿ ਮੈਂ ਪਾਕਿਸਤਾਨ ਦੀ ਟੀਮ ਨੂੰ ਕੋਚਿੰਗ ਦੇਣੀ ਹੈ।
ਉਹ ਤੇ ਹੋ ਸਕਦਾ ਜਾ ਕੇ ਯੁਗਾਂਡਾ ਰਵਾਂਡਾ ਦੀ ਵੀ ਟੀਮ ਤਿਆਰ ਕਰ ਦੇਣ, ਤੇ ਗੱਲਾਂ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਜੀ ਬਿਲਕੁਲ।
ਉਹ ਬਾਈ ਹੈ ਠੀਕ ਹੈ, ਕੋਚਿੰਗ ਯੋਗਤਾ ਵੀ ਹੈਗੀ ਆ ਉਹਨਾਂ 'ਚ, ਯੋਗ ਭਾ 'ਚ, ਐਸੀ ਗੱਲ ਨਹੀਂ ਹੈ।
ਹੂੰ ਬਿਲਕੁਲ। ਹੂੰ
ਪਰ ਨਾ ਕਿਸੇ ਨੇ ਪਾਕਿਸਤਾਨ ਜਾਣ ਦੇਣਾ, ਨਾ ਪਾਕਿਸਤਾਨੀਆਂ ਨੇ ਇੱਧਰ ਆਉਣ ਦੇਣਾ ਆ, ਸੋ ਸੁਪਨਾ ਰਹਿ ਜਾਣਾ ਆ।
ਜੀ ਜੀ ਜੀ।
ਤਾਂ ਉੱਦਾਂ ਜਿਹੜੇ ਕੋਚ ਹੁੰਦੇ ਆ, ਟੀਮ ਤੇ ਜਿਹੜੀ ਮਰਜ਼ੀ ਤਿਆਰ ਕਰ ਲੈਣ, ਭਾਵੇਂ ਉਹਨਾਂ ਨੂੰ ਅਫਰੀਕਾ ਦੇ ਕਿਸੇ ਦੇਸ਼ ਦੀ ਵਾਗਡੋਰ ਦੇ ਦਿਓ, ਜਾ ਕੇ ਉਧਰ ਵੀ ਸੰਭਾਲ ਲੈਣਗੇ।
ਹੂੰ ਹੂੰ ਬਿਲਕੁਲ।
ਪਰ ਮੇਰੇ ਖਿਆਲ ਦੇ ਨਾਲ ਪਾਕਿਸਤਾਨ ਦੇ ਖਿਡਾਰੀਆਂ ਨੂੰ ਕੋਚਿੰਗ ਦੇਣ ਦਾ ਸੁਪਨਾ ਇਹਨਾਂ ਦਾ ਹਾਲ ਫਿਲਹਾਲ ਨਹੀਂ, ਨਾ ਉਹਨਾਂ ਨੇ ਰਾਜ਼ੀ ਹੋਣਾ ਤੇ ਨਾ ਇਹਨਾਂ ਨੇ ਰਾਜ਼ੀ ਹੋਣਾ।
ਹੂੰ ਚਲੋ ਖੈਰ ਜੀ,
ਤੋ ਕਰ ਲੈ ਰਾਂਝਾ ਰਾਜੀ, ਅਸੀਂ ਤੇ ਐਵੇਂ ਚੰਗੇ ਹਾਂ, ਅਸੀਂ ਐਵੇਂ ਚੰਗੇ ਵਾਲਾ ਹਿਸਾਬ ਕਿਤਾਬ।
ਆਹੋ ਖੈਰ ਰਾਂਝਾ ਰਾਜੀ ਕਰਨ ਦਿਓ ਜੀ ਯੋਗਰਾਜ ਸਾਹਿਬ ਹੋਰਾਂ ਨੂੰ ਵੀ। ਤੇ ਖੈਰ ਬਾਕੀ ਸਮੇਂ ਤੇ ਹੈ ਜੀ, ਸਮਾਂ ਜਿੱਧਰ ਨੂੰ ਲੈ ਕੇ ਜਾਂਦਾ ਜਿਹੜੇ ਬੰਦੇ ਨੂੰ। ਆ ਬਿਲਕੁਲ ਸੋਹਣੀ ਗੱਲ ਹੈ ਜੋਗਾ ਜੀ, ਇਹ ਕਹਿੰਦੇ ਨੇ ਕਿ ਪਹਿਲਾਂ ਤੋਲ ਕੇ ਫਿਰ ਬੋਲਣਾ ਚਾਹੀਦਾ, ਇਹ ਤਾਂ ਬੜੀ ਸੋਹਣੀ ਕਹਾਵਤ ਹੈ।